ਮੈਂ ਤਾਂ ਮੋਰਚਾ ਐਂ ਚਲਾਉਣਾ ਸੀ, ਮੈਂ ਡੇਰਾ ਐਸ ਤਰੀਕੇ ਬੰਦ ਕਰਾਉਣਾ ਸੀ, ਤੁਸੀਂ ਆਹ ਕਰਤਾ। ਇਸ ਕਰਕੇ ਇਹ ਸਾਰੀ ਰਾਏ ਕਰਨ ਲਈ ਆਪਾਂ ਇਕੱਠੇ ਹੋਏ ਸੀ। ਤੇ ਫੇਰ ਇਹ ਜਿਹੜਾ ਇਕੱਠ ਹੈ, ਇਹ ਛੋਟਾ ਨਹੀਂ ਹੈ। ਆਪਾਂ ਵੈਸੇ ਸਮਝ ਰਹੇ ਹਾਂ ਛੋਟਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੋ 20ਵੀਂ ਸਦੀ ਦੇ ਮਹਾਨ ਜਰਨੈਲ ਸੀ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਹੈ, ਜਦੋਂ ਉਹਨਾਂ ਨੇ ਧਰਮ ਯੁੱਧ ਮੋਰਚਾ ਕੀਤਾ ਸੀ ਸ਼ੁਰੂ, ਪਹਿਲੇ 11 ਸਿੰਘ ਨਹੀਂ ਸੀ ਹੁੰਦੇ। ਤੇ ਫੇਰ ਚਾਲ ਚੱਲੇ ਗਏ ਤੇ ਉਹ ਜਿਹੜੀ ਸੋਚ ਤੇ ਚੱਲੇ ਆ, ਅੱਜ ਭਾਵੇਂ ਉਹ ਸਾਡੇ ਵਿੱਚ ਨਹੀਂ ਰਹੇ, ਇੰਡੀਆ ਦੀ ਫੌਜ ਦੇ ਨਾਲ ਉਹ ਲੜ ਗਏ ਐ, ਬਰਤਾਨੀਆ ਦੀ ਫੌਜ ਦੇ ਨਾਲ ਲੜ ਗਏ ਐ, ਸੋਵੀਅਤ ਰੂਸ ਨਾਲ ਲੜ ਗਏ ਐ ਤੇ ਰਵਾਇਤੀਆਂ ਨਾਲ ਲੜ ਗਏ ਐ ਤੇ ਸੁੱਤੀ ਹੋਈ ਕੌਮ ਨੂੰ ਜਗਾਤਾ ਸਿੰਘਾਂ ਨੇ ਕਿ ਇਹ ਛੋਟੀ ਗੱਲ ਥੋੜ੍ਹੀ ਐ। ਉਹਨਾਂ ਦੇ ਨਾਲ ਫਿਰ ਉਹ ਸਾਥ ਕਿਹਨੇ ਦਿੱਤਾ? ਭਾਈ ਅਮਰੀਕ ਸਿੰਘ ਨੇ, ਬਾਬਾ ਠਾਰਾ ਸਿੰਘ ਨੇ, ਜਨਰਲ ਸ਼ਬੇਗ ਸਿੰਘ ਨੇ ਤੇ ਜਿਹੜੇ ਸਿੰਘ ਨੇ ਸ਼ਹਾਦਤ ਪ੍ਰਾਪਤ ਕੀਤੀ ਆ, ਕਾਰ ਸੇਵਾ ਵਾਲੇ ਮਹਾਂਪੁਰਸ਼ ਸੀ, ਉਹਨਾਂ ਦੇ ਬੜੇ ਸਿੰਘ ਸੀਗੇ, ਲੜੇ ਆ। ਤੇ ਫਿਰ ਇਹ ਜਿਹੜੇ ਸਾਰੇ ਆ, ਇਹ ਸਾਰੇ ਸੋਚ ਵਾਲੇ ਬੰਦੇ ਇਕੱਠੇ ਹੋਏ ਆ। ਮਹਾਂਪੁਰਸ਼ਾਂ ਨੇ, ਘਰਾਂਗਣੇ ਵਾਲਿਆਂ ਨੇ ਬੜਾ ਸੋਹਣਾ ਸਾਨੂੰ ਦਿੱਤਾ ਤੇ ਸਾਨੂੰ ਭਾਈ ਪਹਿਲਾਂ ਉਹਨਾਂ ਕੋਲ ਨੂੰ ਮਿਲਣਾ ਚਾਹੀਦਾ ਜਿਨ੍ਹਾਂ ਨੇ ਹੁਕਮਨਾਮਾ ਜਾਰੀ ਕੀਤਾ। ਤੇ ਫਿਰ ਸਾਰਿਆਂ ਨੇ ਰਾਏ ਦਿੱਤੀ ਹੈ ਤੇ ਇਹ ਰਾਏ ਦੇ ਮੁਤਾਬਕ ਆਪਾਂ ਚੱਲੇ ਆ। ਫਿਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੌਮ ਦੇ ਵਾਰਸੋ, ਤੁਹਾਨੂੰ ਸੱਦੇ ਆਏ ਸੀਗੇ, ਤੁਹਾਨੂੰ ਆਉਣਾ ਚਾਹੀਦਾ ਸੀ। ਕੋਈ ਕਹਿੰਦਾ ਮੇਰਾ ਢਿੱਡ ਦੁਖਦਾ, ਕੋਈ ਕਹਿੰਦਾ ਮੇਰਾ ਸਿਰ ਦੁਖਦਾ, ਕੋਈ ਕਹਿੰਦਾ ਮੇਰੇ ਸੈੱਲ ਘਟ ਗਏ ਆ, ਕੋਈ ਕਹਿੰਦਾ ਸੈੱਲ ਵੱਧ ਗਏ ਆ, ਤੇ ਕੋਈ ਕੁਛ ਕਹਿੰਦਾ। ਤੇ ਫਿਰ ਆ ਵੀ ਜੇ ਸਾਰਿਆਂ ਦੇ ਸੈੱਲ ਵੱਧ ਘਟ ਜਾਣ ਤੇ ਫਿਰ ਜੇ ਸਾਰਿਆਂ ਦਾ ਢਿੱਡ ਦੁਖਣ ਲੱਗ ਪਵੇ ਤੇ ਸਾਰਿਆਂ ਦਾ ਜਿੰਨੇ ਆਏ ਆ, ਫਿਰ ਕੌਮ ਦਾ ਕੀ ਬਣੂਗਾ ਬਈ? ਇਸ ਕਰਕੇ ਢਿੱਡ ਛੋਟੀ ਗੱਲ ਹੈ, ਸੈੱਲ ਛੋਟੀ ਗੱਲ ਹੈ, ਕੌਮ ਵੱਡੀ ਗੱਲ ਹੈ। ਠੀਕ ਹੈ, ਬੈੱਡ ਤੇ ਜੇ ਦਾਖਲ ਦੂਖਲ ਬੰਦਾ ਹੋਵੇ ਤਾਂ ਚੱਲ ਠੀਕ ਹੈ, ਕਹਿ ਸਕਦੇ ਆ, ਇਹ ਘਟਦੇ ਵੱਧਦੇ ਰਹਿੰਦੇ ਆ। ਜਦੋਂ ਤੁਸੀਂ ਕੌਮ ਦੇ ਕੰਮ 'ਚ ਆ ਜਾਓਗੇ, ਸੈੱਲ ਆਪੇ ਠੀਕ ਹੋ ਜਾਣਗੇ। ਜਦੋਂ ਕੌਮ ਦੇ ਕੰਮ 'ਚ ਆ ਜਾਏ, ਨਾਲ ਦੀ ਨਾਲ ਢਿੱਡ ਵੀ ਮਹਾਰਾਜ ਆਪ ਹੀ ਠੀਕ ਕਰਦਾ ਹੈ। ਜੇ ਉਹ ਤੁਹਾਨੂੰ ਵਿਸ਼ਟਾ ਦਾ ਕੀੜਾ ਬਣਨ ਤੋਂ ਰੋਕ ਸਕਦਾ ਹੈ, ਲੰਗੜਾ ਲੂਲਾ ਬਣਨ ਤੋਂ ਰੋਕ ਸਕਦਾ ਹੈ, 84 ਦੇ ਗੇੜ ਚੋਂ ਕੱਢ ਕੇ ਮਨੁੱਖਾ ਦੇਹ ਦੇ ਸਕਦਾ ਹੈ, ਤੇ ਫਿਰ ਭਾਈ ਉਹ ਤਾਂ ਸਾਰਾ ਕੁਝ ਹੀ ਤੁਹਾਨੂੰ ਦੇ ਸਕਦਾ ਹੈ। ਜੇ ਉਹ ਸਿਰ ਵੱਢੇ ਨਾਲ ਲੜਾ ਸਕਦਾ ਹੈ, ਜੇ ਉਹ ਗੂੰਗਿਆਂ ਤੋਂ ਅਰਥ ਕਰਾ ਸਕਦਾ ਹੈ, ਤੇ 52 ਰਾਜਿਆਂ ਨੂੰ ਰਿਹਾ ਕਰਾ ਕੇ ਅੱਜ ਆਪਾਂ ਕਹਿੰਦੇ ਫਿਰਦੇ ਆ ਨਾ, ਵੀ ਮੈਂ ਛੱਡ ਦੋ, ਛੱਡ ਦੋ, ਛੱਡ ਦੋ ਧਰਨੇ ਮੁਜ਼ਾਹਰੇ, ਚੋਲੇ ਨਾਲ ਫੜ ਕੇ ਲੈ ਆਇਆ ਸਾਡਾ ਗੁਰੂ। ਤੇ ਫਿਰ ਉਹ ਜੋਤ ਛੇਵੇਂ ਪਾਤਸ਼ਾਹ ਸੀ ਤੇ ਉਹੀ ਜੋਤ ਸਾਡੇ ਦਸਵੇਂ ਪਾਤਸ਼ਾਹ ਆਈ। ਉਸ ਤੋਂ ਬਾਅਦ ਉਹਨਾਂ ਨੇ ਉਹੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਦਿੱਤੀ ਹੈ। ਉਸੇ ਜੋਤ ਦੇ ਥੱਲੇ ਤਾਂ ਆਪਾਂ ਸਾਰੇ ਬੈਠੇ ਆ। ਤੇ ਫਿਰ ਭਾਈ ਆਪਾਂ ਜਿੱਤਾਂਗੇ, ਜਿੱਤਾਂਗੇ। ਤੇ ਫਿਰ ਅੱਜ ਦੀ ਡੇਟ 'ਚ ਮੈਨੂੰ ਸੋਚਣਾ ਸਾਰਿਆਂ ਨੂੰ ਚਾਹੀਦਾ ਕਿ ਸਿਰਸੇ ਵਾਲੇ ਸਾਧ ਤੇ ਪ੍ਰਸ਼ਾਸਨ ਜਵਾਬ ਦੇਵੇ, ਇੱਥੋਂ ਦਾ ਐਸਐਸਪੀ ਜਵਾਬ ਦੇਵੇ, ਇੱਥੋਂ ਦਾ ਡਿਪਟੀ ਕਮਿਸ਼ਨਰ ਜਵਾਬ ਦੇਵੇ, ਇੱਥੋਂ ਦਾ ਐਮਐਲਏ ਜਵਾਬ ਦੇਵੇ, ਤਖਤਾਂ ਦੇ ਜਥੇਦਾਰ ਜਿਨ੍ਹਾਂ ਨੇ ਹੁਕਮਨਾਮਾ ਜਾਰੀ ਕੀਤਾ, ਉਹਨਾਂ ਤੋਂ ਕੌਮ ਜਵਾਬ ਮੰਗਦੀ ਹੈ। ਭਾਵੇਂ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਕੌਮ ਦਾ ਜਥੇਦਾਰ ਜੇਲ੍ਹ 'ਚ ਹੈ, ਚੁਣਿਆ ਕਿਉਂ ਗਿਆ? ਉਹ ਚੁਣਿਆ ਤਾਂ ਗਿਆ ਕਿ ਆਹ ਸਿਰਸੇ ਵਾਲੇ ਸਾਧ ਦੇ ਚੇਲਿਆਂ ਨੇ 2007 ਦੇ ਵਿੱਚ ਬਾਦਲ ਸਰਕਾਰ ਦੇ ਅੰਦਰ ਇੱਕ ਪਾਲਿਸੀ ਦੇ ਤਹਿਤ ਸਲਾਬਤਪੁਰ ਡੇਰੇ ਦੇ ਵਿੱਚ ਜਾਮੇ ਇਨਸਾਫ ਪਿਆ ਕੇ, ਸੁਹਾਗ ਰਚ ਕੇ, ਅਖਬਾਰਾਂ 'ਚ ਵੱਡੇ ਵੱਡੇ ਪੋਸਟਰ ਲੱਗੇ ਆ, ਤੇ ਫਿਰ ਸੁਹਾਗ ਰਚ ਕੇ ਕੌਮ ਨੂੰ ਝੰਜੋੜ ਦਿੱਤਾ। ਤੇ ਉਹ ਗੁੰਡਾਗਰਦੀ ਦਾ ਨੰਗਾ ਨਾਚ ਸਲਾਬਤਪੁਰ ਦੇ ਡੇਰੇ ਤੇ 5 ਘੰਟੇ ਉਹ ਸਾਧ ਕਰਦਾ ਰਿਹਾ ਤੇ ਇਹ ਮੂਕ ਦਰਸ਼ਕ ਬਾਦਲ ਦੀ ਸਾਰੀ ਜੁੰਡਲੀ ਵੇਂਹਦੀ ਰਹੀ, ਉਹਦੀਆਂ ਏਜੰਸੀਆਂ ਵੇਂਹਦੀਆਂ ਰਹੀਆਂ, ਉਹਦਾ ਐਸਐਸਪੀ ਵੇਂਹਦਾ ਰਿਹਾ, ਉਹਦੀ ਮਿਨਿਸਟਰੀ ਵੇਂਹਦੀ ਰਹੀ ਤੇ ਹਰਿਆਣੇ 'ਚ ਭੱਜ ਗਿਆ। ਤੇ ਫੇਰ ਉਹਦੇ ਤੇ ਪਰਚਾ, ਕੌਮ ਨੇ ਦਬਾਅ ਪਾ ਕੇ ਮੌੜਾਂ ਦਾ ਡੇਰਾ ਢਾਤਾ। ਅਸੀਂ ਇੱਧਰ ਆ ਰਹੇ ਸੀ, ਡੇਰਾ ਵੀ ਢਹਿ ਜਾਣਾ ਸੀ। ਸਾਡੇ ਲੀਡਰ ਉਸ ਵੇਲੇ ਰਲ ਗਏ ਨਾਲ ਤੇ ਮੋੜ ਦਿੱਤਾ ਕੱਟ। ਤੇ ਫੇਰ ਕੀ ਹੋਇਆ ਉਸ ਤੋਂ ਬਾਅਦ? ਕੀ ਇੱਕ ਪਾਲਿਸੀ ਦੇ ਤਹਿਤ ਜਿਨ੍ਹਾਂ ਨੇ ਡੇਰੇ ਦੇ ਖਿਲਾਫ ਦਰਖਾਸਤ ਦਿੱਤੀ ਤੇ ਚੋਣਾਂ ਦੇ ਵਿੱਚ ਬਾਦਲ ਨੇ ਉਹ ਕੇਸ ਵਾਪਸ ਲੈਣ ਦੀ ਕੋਸ਼ਿਸ਼ ਸਿੱਧੂ ਤੋਂ ਕੀਤੀ। ਹੁਣ ਕਹਿੰਦਾ ਮੈਂ ਨਹੀਂ ਕੀਤੀ, ਦਰਖਾਸਤ ਦੇ ਕੇ ਕੇਸ ਫੇਰ ਜੇਲ੍ਹ 'ਚ ਭੇਜਿਆ ਸਾਨੂੰ, ਅਸੀਂ ਗਏ। ਉੱਥੋਂ ਦਾ ਜੱਜ ਸਰਦਾਰ ਸੀ, ਉਹਨੇ ਸਿਰਸੇ ਵਾਲੇ ਸਾਧ ਨੂੰ ਸੱਦਿਆ ਕਿ ਪੇਸ਼ ਹੋ, ਤੇ ਉਹਦੀ ਬਦਲੀ ਸਰਦਾਰ ਦੀ ਕਰ ਦਿੱਤੀ। ਉਹ ਉੱਥੋਂ ਕਿੱਥੋਂ ਕੀਤੀ? ਉੱਥੋਂ ਕੀਤੀ ਬਠਿੰਡੇ ਦੇ ਉੱਤੋਂ। ਉਸ ਤੋਂ ਬਾਅਦ ਇਸੇ ਨੇ ਕੀ ਕੀਤਾ? ਇੱਕ ਪਾਲਿਸੀ ਦੇ ਤਹਿਤ ਬੁਰਜ ਜਵਾਹਰ ਸਿੰਘ ਵਾਲਾ, ਮੈਂ ਪ੍ਰਸ਼ਾਸਨ ਨੂੰ ਦੱਸਦਾ, ਇਹ ਡੇਰਾ ਕੀ ਇਹੋ ਜਿਹਾ ਚਲਾਉਂਗੇ? ਕੀ ਇਹੋ ਜਿਹੇ ਨੂੰ ਸ਼ਹਿ ਦਿਓਗੇ? ਇਹ ਸੋਚੋ ਜਰਾ। ਉਹ ਤੂੰ ਸ਼ਹਿ ਦਿੱਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿੱਥੇ ਕੀਤੀ? ਬੁਰਜ ਜਵਾਹਰ ਸਿੰਘ ਵਾਲੇ। ਜਿਹੜੀ ਉਦੋਂ ਸ਼ਹਿ ਦਿੱਤੀ, ਜਦੋਂ ਫੜਿਆ ਹੁੰਦਾ, ਤੁੰਨਿਆ ਹੁੰਦਾ ਅੰਦਰ, ਇਹਦਾ ਜਿਹੜਾ ਸੁਹਾਗ ਜਿਹਾ ਪਾੜਿਆ ਹੁੰਦਾ ਤੇ ਲੰਮਾ ਪਾਇਆ ਹੁੰਦਾ ਸੀਆਈਏ ਸਟਾਫ ਦੇ ਵਿੱਚ, ਤੇ ਫੇਰ ਇਹਨੂੰ ਪਤਾ ਲੱਗਦਾ ਇਹਨੂੰ ਸ਼ਹਿ ਦੇਤੀ। ਜਦੋਂ ਆਪਾਂ ਵੀ ਸ਼ਹਿ ਦੇ ਦਈਏ ਨਾ ਕਿਸੇ ਨੂੰ, ਘਰ ਵੀ ਪੱਟਿਆ ਜਾਂਦਾ ਸ਼ਹਿ ਦੇ ਨਾਲ। ਜਦੋਂ ਬੰਦਾ ਸੱਚੀ ਗੱਲ ਨਹੀਂ ਕਰੂਗਾ, ਅਣਖ ਦੀ ਗੱਲ ਕਰੇਗਾ, ਗੱਲਾਂ ਕਈ ਵਾਰੀ ਫਿੱਟ ਆਉਂਦੀਆਂ ਕਿਸੇ ਦੇ ਨਹੀਂ। ਸੱਚੀ ਗੱਲ ਤਾਂ ਸੱਚੀ ਹੁੰਦੀ ਆ, ਇਹ ਕੋਈ ਜ਼ਰੂਰੀ ਨਹੀਂ ਮੇਰੇ ਫਿੱਟ ਆ ਜਾਵੇ, ਇਹ ਕੋਈ ਜ਼ਰੂਰੀ ਨਹੀਂ ਜੋ ਮੈਂ ਕਹਾਂ ਉਹੀ ਹੋਵੇ। ਇਹ ਸਾਰੀਆਂ ਗੱਲਾਂ ਸੋਚਣ ਤੇ ਵਿਚਾਰਨ ਵਾਲੀਆਂ ਹੁੰਦੀਆਂ, ਇਹਦੇ ਨਤੀਜੇ ਬਾਅਦ 'ਚ ਨਿਕਲਦੇ ਆ। ਪਹਿਲਾਂ ਤਾਂ ਜਿਵੇਂ ਮਰਜ਼ੀ ਕਰੀ ਚੱਲੋ, ਸ਼ਹਿ ਦੇਈ ਚੱਲੋ। ਮਹਾਰਾਜ ਕਹਿੰਦੇ, ਜੇਹਾ ਬੀਜੈ ਸੋ ਲੂਣੈ, ਕਰਮਾ ਸਿੰਧੜਾ ਖੇਤ। ਜਿਹੋ ਜਿਹਾ ਬੀਜ ਲਓਗੇ, ਉਹੋ ਜਿਹਾ ਵੱਢ ਲਓਗੇ। ਮਹਾਰਾਜ ਕਹਿੰਦੇ ਨੇ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ। ਜੇਤਾ ਕਿਛ ਕਹੇ ਸਿੱਖਾ, ਤੇਰੇ ਜਿਉਂਦਿਆਂ ਜੀ ਤੇਰੀ ਪੱਤ ਲਹਿ ਜਾਵੇ, ਦਰਬਾਰ ਸਾਹਿਬ ਢਹਿ ਜਾਵੇ, ਗਲਾਂ 'ਚ ਟਾਇਰ ਪੈ ਜਾਣ, ਗੁਰੂ ਦੀ ਬੇਅਦਬੀ ਹੋ ਜਾਵੇ, ਗੁਰੂ ਸੜਕਾਂ ਤੇ ਰੁਲਿਆ ਫਿਰੇ ਤੇ ਸਾਰੇ ਚੁੱਪ ਕਰਕੇ ਮੂਕ ਦਰਸ਼ਕ ਹੋ ਕੇ ਕਿ ਹਾਏ ਮੇਰੀਆਂ ਵੋਟਾਂ, ਹਾਏ ਮੇਰੀਆਂ ਵੋਟਾਂ। ਵੋਟਾਂ ਤਾਂ ਸਾਨੂੰ ਵੀ ਚਾਹੀਦੀਆਂ, ਭਾਵੇਂ ਇੱਕ ਵੋਟ ਨਾ ਪਵੇ, ਲੜੀ ਚੱਲਾਂਗੇ। ਗੱਲ ਵੋਟਾਂ ਦੀ ਨਹੀਂ ਗੀ, ਇਹ ਫੈਸਲਾ ਤਾਂ ਮਹਾਰਾਜ ਨੇ ਕਰਨਾ ਹੈ। ਇਹ ਜਿਹੜੇ ਸਾਰੇ ਨਹੀਂ ਨਾ ਆਉਂਦੇ, ਇਹ ਤਾਂ ਨਹੀਂ ਆਉਂਦੇ, ਹਾਏ ਮੇਰੀਆਂ ਵੋਟਾਂ। ਉਹਨਾਂ ਨੂੰ ਸਿਰਸੇ ਵਾਲੇ ਦੀਆਂ ਵੋਟਾਂ ਦਾ ਚਾਅ, ਪੰਥ ਦੀਆਂ ਵੋਟਾਂ ਦਾ ਚਾਅ ਨਹੀਂ। ਇਹ ਪੰਥ ਕੋਲੇ ਐਡੀ ਸ਼ਕਤੀ ਆ ਕਿ 85 ਸੀਟਾਂ ਪੰਜਾਬ ਦੀਆਂ, ਕਿ ਤੁਹਾਡੇ ਸਾਰੇ ਉਲਟ ਹੋ ਜਾਣ, ਤੁਸੀਂ ਸਾਰੇ ਜਿੱਤ ਸਕਦੇ ਹੋ। ਤੇ ਫਿਰ ਮਹਾਰਾਜ ਨੇ ਕੌਮ ਵੱਢੀ ਆ, ਪਾਰਟੀ ਨਹੀਂ ਵੱਢੀ। ਅੰਮ੍ਰਿਤਪਾਲ ਜਿੱਤਿਆ, ਸਰਬਜੀਤ ਜਿੱਤਿਆ, ਕਸਰਾਂ ਛੱਡੀਆਂ ਕਿਸੇ ਨੇ ਹਰਾਉਣ ਦੀਆਂ? ਪੰਥ ਨੇ ਫਿਰ ਜਿਤਾਇਆ। ਇਹ ਸਾਰਾ ਕੁਝ ਹੋ ਜੂ। ਇਸ ਕਰਕੇ ਗੁਰੂ ਦੀ ਵੱਡਿਆ। ਫੇਰ ਉਹਨੇ ਕੀ ਕੀਤਾ? ਸੁਹਾਗਰਾਤ ਤੋਂ ਬਾਅਦ ਫੇਰ ਗਲੀਆਂ 'ਚ ਰੋਲਤਾ ਗੁਰੂ। ਹੁਣ ਮੈਂ ਪ੍ਰਸ਼ਾਸਨ ਨੂੰ ਕਹਿਣਾ, ਜਿਨ੍ਹਾਂ ਨੇ ਗਲੀਆਂ 'ਚ ਗੁਰੂ ਰੋਲਿਆ, ਅਸੀਂ ਕਿਹਾ ਹਰਸ਼ ਧੂਰੀ ਨੂੰ ਫੜੋ, ਪ੍ਰਦੀਪ ਬਰੇਟੇ ਨੂੰ ਫੜੋ, ਸੰਦੀਪ ਕਲੇਰ ਨੂੰ ਫੜੋ। ਅਸੀਂ ਜਦੋਂ ਕਿਹਾ ਸੀ ਆ 6 ਬੰਦੇ ਫੜ ਲਓ, ਗੁਰੂ ਦੋਸ਼ੀ ਇਹਨਾਂ ਕੋਲੇ ਆ, ਸਾਡੀ ਤਾਂ ਮੰਨੀ ਨਹੀਂ, ਸਾਨੂੰ ਤਾਂ ਅੰਦਰ ਕਰਤਾ ਜੇਲ੍ਹ ਦੇ ਵਿੱਚ। ਦੇਸ਼ ਧਰੋਹੀ ਦੇ ਪਰਚੇ ਸਾਡੇ ਤੇ ਪਾਏ ਆ, ਲੱਕੜਾਂ ਚੋਰੀ ਦੇ ਪਰਚੇ ਪਾਏ ਆ। ਤੇ ਫੇਰ ਮੈਨੂੰ ਦੱਸੋ, ਉਹੀ ਲੱਭੇ ਕਿ ਨਹੀਂ ਲੱਭੇ ਜਿਹੜੇ ਅਸੀਂ ਕਹੇ ਸੀ? ਤੇ ਫੇਰ ਭਾਈ ਉਹਨਾਂ ਨੂੰ ਕਿਉਂ ਨਹੀਂ ਫੜਿਆ? ਸੁਖਬੀਰ ਨੂੰ ਕਿਉਂ ਨਹੀਂ ਫੜਿਆ? ਸੁਮੇਧ ਸਿੰਘ ਸੈਣੀ ਨੂੰ ਕਿਉਂ ਨਹੀਂ ਫੜਿਆ? ਇਹ ਸਾਰਿਆਂ ਨੇ ਜਿਨ੍ਹਾਂ ਕੀਤਾ, ਗੱਲ ਸੱਚੀ ਤਾਂ ਕਰੋ। ਕੈਪਟਨ ਨੇ ਗੁਟਕਾ ਸਾਹਿਬ ਖਾ ਕੇ ਉਹ ਵੀ ਭੱਜ ਗਿਆ। ਚੰਨੀ ਵੀ ਕਹਿੰਦਾ ਸੜਕ 'ਚ ਜਾਂਦੀਆਂ ਉਹਨਾਂ ਦੇ ਘਰਾਂ 'ਚ, ਜਦੋਂ ਮੁੱਖ ਮੰਤਰੀ ਸਟੇਟਮੈਂਟ ਦੇ ਦੇ, ਉਹਦੀ ਇਨਕੁਆਇਰੀ ਨਹੀਂ ਕਰੀ, ਬਿਆਨ ਹੁੰਦਾ। ਤੇ ਭਗਵੰਤ ਮਾਨ ਵੀ ਕਹਿੰਦਾ ਸੀ, ਫਿਰ ਫੜੇ ਕਿਉਂ ਨਹੀਂ ਬਈ? ਆ ਫਿਰਦੇ ਆ ਕਿ ਨਹੀਂ ਤੁਰੇ? ਫਿਰ ਤੁਸੀਂ ਦੱਸੋ, ਇਹ ਸਾਰਾ ਕੁਝ ਕੀਤਾ, ਕੀ ਪ੍ਰਸ਼ਾਸਨ ਇਹ ਫਿਰਕਾ ਪ੍ਰਸਤੀ ਫੈਲਾ ਰਹੀ ਆ? ਕੀ ਪ੍ਰਸ਼ਾਸਨ ਸਾਨੂੰ ਤੰਗ ਕਰ ਰਿਹਾ? ਕੀ ਪ੍ਰਸ਼ਾਸਨ ਸਾਨੂੰ ਚਿੜਾ ਰਿਹਾ? ਕੀ ਭਗਵੰਤ ਮਾਨ ਦੀ ਸਰਕਾਰ ਸਾਨੂੰ ਚਿੜਾ ਰਹੀ ਹੈ? ਮਾਨਸਾ ਦੇ ਵਿੱਚ ਸੁਖਚੈਨ ਸਿੰਘ ਅਤਲਾ ਵੀ ਸ਼ਾਂਤ ਹੈ, ਕਿਸੇ ਨੂੰ ਕਹਿੰਦਾ ਨਹੀਂ।
ਨਾ ਮੇਰੀ ਭੈਣ ਸੁਖਜੀਤ ਕੌਰ ਕਹਿੰਦੀ ਆ, ਨਾ ਬਾਬਾ ਜੀ ਘਰਾਂਗਣੇ ਵਾਲੇ ਕਹਿੰਦੇ ਆ, ਨਾ ਬਲਦੇਵ ਸਿੰਘ ਕਹਿੰਦਾ, ਨਾ ਜੈਪਾਲ ਕਹਿੰਦਾ, ਨਾ ਰਾਏਪੁਰ ਕਹਿੰਦਾ, ਨਾ ਸਾਰੇ ਸਿੰਘ ਕੁਝ ਕਹਿੰਦੇ ਹੀ ਨਹੀਂਗੇ। ਇਹ ਤਾਂ ਚੁੱਪ ਕਰਕੇ ਆਪਣਾ ਪ੍ਰਚਾਰ ਕਰਦੇ ਆ। ਤੇ ਚੜਾਉਂਦੇ ਕਿਉਂ? ਚੜਾਇਆ ਕਿਹਨੇ? ਡੇਰਾ ਕਿਹਨੇ ਖੋਲਿਆ? ਇਹਨਾਂ ਨੇ ਚੜਾਇਆ। ਸਾਨੂੰ ਚੜਾਇਆ ਕਿਹਨਾਂ ਨੇ? ਇਹਨਾਂ ਨੇ ਚੜਾਇਆ। ਤੇ ਫਿਰ ਡੇਰੇ ਦੀ ਅਨੁਮਤੀ ਕਿਵੇਂ ਦਿੱਤੀ? ਫਿਰ ਕਿਉਂ ਦਿੱਤੀ? ਤੇ ਫਿਰ ਇਸੇ ਕਰਕੇ ਸਰਸੇ ਵਾਲੇ ਸਾਧ ਨੂੰ ਜਿਹੜੀ ਮਾਫੀ ਦਿੱਤੀ ਸੀ, ਕਿਹਨੇ ਦਿੱਤੀ ਸੀ? ਗਿਆਨੀ ਗੁਰਬਚਨ ਸਿੰਘ ਨੇ ਬਿਨਾਂ ਮੰਗਿਆ ਦਿੱਤੀ। ਤੇ ਕੌਮ ਨੇ ਕੀ ਕੀਤਾ? ਕੌਮ ਨੇ ਇਕੱਠੇ ਹੋ ਗਏ। ਅਸੀਂ ਅਗਲੇ ਦਿਨ ਪ੍ਰੈਸ ਕਾਨਫਰੰਸ ਕਰ ਲਈ, ਅਸੀਂ ਉੱਥੇ ਸੀ ਬਰਗਾੜੀ। ਅਗਲੇ ਦਿਨ ਕਹਿੰਦੇ 27 ਨੂੰ ਇਕੱਠ ਕਰਾਂਗੇ। 25 ਨੂੰ ਮਾਫੀ ਦਿੱਤੀ, 27 ਨੂੰ ਇਕੱਠ ਕਰ ਲਿਆ। ਕਿੱਥੇ ਕੀਤਾ? ਜਲੰਧਰ। ਪ੍ਰੈਸ ਕਾਨਫਰੰਸ ਕਿੰਨੇ ਜਣੇ ਸੀ ਉਦੋਂ? ਪ੍ਰੈਸ 'ਚ ਨਹੀਂ ਆਉਂਦਾ ਸੀ। ਮੈਂ ਸੀ, ਗੁਰਦੀਪ ਸਿੰਘ ਬਠਿੰਡਾ ਸੀ, ਤੇ ਤੀਜਾ ਬੰਦਾ ਆਵੇ ਨਾ, ਮੈਂ ਉਹਦਾ ਭਣੋਈਆ ਲੈ ਕੇ ਗਿਆ, ਰਣਜੀਤ ਸਿੰਘ। ਤਿੰਨ ਬੰਦਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਮਾਫੀ ਰੱਦ, ਕੌਮ ਦਾ ਇਕੱਠ ਕਰਾਂਗੇ 27 ਨੂੰ। ਕਿੱਥੇ? ਅੰਮ੍ਰਿਤਸਰ। ਇਕੱਠ ਕੀਤਾ, ਉਹਦੇ ਵਿੱਚ ਸਰਬੱਤ ਖਾਲਸਾ ਨਿਕਲਿਆ। ਸਰਬੱਤ ਖਾਲਸਾ ਦੀ ਜਦੋਂ ਮੀਟਿੰਗ ਸੀ ਲੁਧਿਆਣੇ, ਤੇ ਨਾਲ ਦੀ ਨਾਲ ਗੁਰੂ ਦੇ ਅੰਗ ਗਲੀਆਂ 'ਚ ਰੋਲ ਤੇ ਇੱਕ ਪਾਲਿਸੀ ਦੇ ਤਹਿਤ ਕਿ ਧਿਆਨ ਵੱਜ ਜੇ। ਤੇ ਫਿਰ ਸਰਬੱਤ ਖਾਲਸੇ ਤੋਂ ਬਾਅਦ ਕੀ ਹੋਇਆ? ਫਿਰ ਕੀ ਕੀਤਾ? ਜਥੇਦਾਰ ਬਣਿਆ। ਤੇ ਜਥੇਦਾਰ ਤਾਂ ਤਾਂ ਬਣਿਆ ਜੇ ਗੁਰੂ ਨੂੰ ਗਲੀਆਂ 'ਚ ਰੋਲਿਆ। ਇਹ ਐਵੇਂ ਜਥੇਦਾਰ ਨਹੀਂ ਬਣਿਆ। ਤੇ ਪਹਿਲੇ ਵਾਰੀ ਸਾਡੇ ਤੋੜ ਤੇ, ਦੂਜੇ ਵਾਰੀ ਸਰਬੱਤ ਖਾਲਸਾ 8 ਦਸੰਬਰ ਨੂੰ ਹੋਇਆ ਤੇ ਸਾਨੂੰ ਵੀ ਫੜ ਲਿਆ, ਸਾਰਿਆਂ ਨੂੰ ਫੜ ਲਿਆ। ਬੱਸ ਲੈ ਕੇ ਦਾਸ ਗਿਆ ਤੇ ਗੁਰਦੀਪ ਸਿੰਘ ਨੂੰ ਵੀ ਫੜ ਲਿਆ, ਸਾਰਿਆਂ ਨੂੰ ਸਾਨੂੰ ਫੜ ਲਿਆ। ਉਹਦੇ ਵਿੱਚ ਕੀ ਹੋਇਆ? ਕੌਮ ਨੇ ਫਿਰ ਪਹਿਲਾਂ ਤਾਂ ਜਥੇਦਾਰ ਛਡਾਏ ਵੱਡੀ ਲਾਈਨ ਲਾ ਕੇ, ਫਿਰ ਮਤੇ ਪਾਸ ਕੀਤੀ। ਉਹ ਸਰਬੱਤ ਖਾਲਸਾ 8 ਦਸੰਬਰ ਦਾ ਪਤਾ ਕੀ ਸੀ ਤਲਵੰਡੀ ਸਾਬੋ ਚ? ਉਹ ਸੀ ਕਿ ਅਸੀਂ ਆਪਣੀ ਕੌਮ ਦਾ ਵਿਧੀ ਵਿਧਾਨ ਬਣਾਉਣਾ ਸੀ ਤੇ ਜਥੇਦਾਰਾਂ ਦੀ ਅਗਲਿਆਂ ਦੀ ਜਿਹੜੇ ਰਹਿੰਦੇ ਸੀ, ਪਟਨਾ ਸਾਹਿਬ ਦਾ ਜਥੇਦਾਰ ਦੀ ਚੋਣ ਕਰਨੀ ਸੀ। ਉਹ ਡਾਂਗਾ ਕਿਹਨੇ, ਧੱਕਾ ਕਿਹਨੇ ਕੀਤਾ? ਬਾਦਲ ਦੀ ਸਰਕਾਰ ਨੇ। ਫਿਰ ਜਾ ਕੇ ਬੁੱਢਾ ਜੋੜ ਦੇ ਵਿੱਚ ਜਾ ਕੇ ਕੀਤਾ ਇਕੱਠ, ਫਿਰ ਦੁਬਾਰਾ ਸਰਬੱਤ ਖਾਲਸਾ 8 ਵਾਲਾ ਹੋਇਆ। ਇਹ ਕੋਈ ਛੋਟੀਆਂ ਗੱਲਾਂ ਨਹੀਂ, ਉਦੋਂ ਵੀ ਬੰਦੇ ਥੋੜੇ ਸੀਗੇ। ਮੈਂ ਤੁਹਾਨੂੰ ਕਹਿਣਾ ਚਾਹਣਾ ਕਿ ਇਹ ਜਿਹੜੀ ਗੈਰ ਕਾਨੂੰਨੀ ਡੇਰਾ ਬਣ ਰਿਹਾ, ਨੰਬਰ ਪੰਥਕ ਤੌਰ ਤੇ ਹੁਕਮਨਾਮਾ ਜਾਰੀ ਹੋਇਆ ਤੇ ਬਣ ਹੀ ਨਹੀਂ ਸਕਦਾ ਕੌਮ ਵੱਲੋਂ। ਦੂਜੇ ਪਾਸੇ ਕਾਨੂੰਨੀ ਤੌਰ ਤੇ ਜਦੋਂ ਸਰਸੇ ਵਾਲਾ ਸਾਧ ਅੰਦਰ ਗਿਆ, ਕਿੱਥੇ ਗਿਆ, ਸਜ਼ਾ ਹੋਈ ਹੈ, ਇਹਨੂੰ ਲੈ ਕੇ ਗਏ ਆ, ਬੀਬੀਆਂ ਨਾਲ ਬਲਾਤਕਾਰ ਦੇ ਕੇਸ ਦੇ ਵਿੱਚ ਗਿਆ। ਛਤਰਪਤੀ ਜਿਹੜਾ ਸੀਗਾ ਆਪਣਾ ਪੱਤਰਕਾਰ, ਜਿਹੜਾ ਮੇਰੇ ਦੋਸਤ ਦਾ ਰਿਸ਼ਤੇਦਾਰ ਸੀਗਾ, ਗੁਰੂ ਸਾਹਿਬ ਤੋਂ ਕੰਬੋਜ ਜਾਤੀ ਦੇ ਵਿੱਚੋਂ ਸੀਗਾ, ਸਿੱਖ, ਉਹ ਚੌਧਰੀ ਸਿੱਖ ਸੀਗਾ, ਉਹਨੇ ਸੱਚ ਕੀਤਾ, ਉਹਨੂੰ ਗੋਲੀਆਂ ਮਾਰ ਕੇ, ਤਰੀਕੇ ਨਾਲ ਮਾਰ ਕੇ ਤੇ ਉਹਨੂੰ ਕਰ ਦਿੱਤਾ। ਫੇਰ ਕੀ ਹੋਇਆ? ਉੱਥੇ ਸਜ਼ਾ ਮਿਲੀ। ਫੇਰ ਉੱਥੇ ਜੱਜ ਕੌਣ ਸੀਗਾ? ਹਾਈ ਕੋਰਟ ਦਾ ਐਕਟਿੰਗ ਜੱਜ, ਚੀਫ ਜਸਟਿਸ ਜਸਟਿਸ ਸਾਰੋਂ ਸੀਗਾ। ਫੇਰ ਇਹਨੂੰ ਜਗਦੀਪ ਸਿੰਘ ਨੇ ਜਦੋਂ ਹੁਕਮ ਸੁਣਾਇਆ ਤੇ ਫੇਰ ਜਹਾਜ਼ ਦੇ ਵਿੱਚ ਲੈ ਕੇ ਗਏ ਗੈਰ ਕਾਨੂੰਨੀ, ਇਹਦੇ ਨਾਲ ਹਨੀਪ੍ਰੀਤ ਬੈਠ ਗਈ, ਜਿਹੜੀ ਕਿ ਨਹੀਂ ਸੀ ਬੈਠਣੀ ਚਾਹੀਦੀ। ਲੋਕਾਂ ਨੇ ਵਿਰੋਧ ਕੀਤਾ, ਸਨਾਰੀਆ ਜੇਲ੍ਹ ਦੇ ਵਿੱਚ ਗਿਆ। ਤੇ ਫੇਰ ਉੱਥੋਂ ਕੀ ਹੋਇਆ? ਇਹਨਾਂ ਨੇ ਸਾਰੀਆਂ ਜਾਇਦਾਦਾਂ ਸਾੜੀਆਂ ਤੇ ਫੂਕੀਆਂ, ਤਬਾਹ ਕੀਤੀਆਂ, ਪੰਜਾਬ ਦਾ ਨੁਕਸਾਨ ਕੀਤਾ, ਪ੍ਰਾਪਰਟੀ ਦਾ ਨੁਕਸਾਨ ਕੀਤਾ। ਤੇ ਫਿਰ ਪੰਚਕੂਲੇ ਦੇ ਵਿੱਚ ਕੀ ਹੁਕਮ ਕੀਤਾ ਜੱਜ ਨੇ? ਜੱਜ ਨੇ ਹੁਕਮ ਕੀਤਾ ਕਿ ਜਿਹੜੇ ਬੰਦੇ ਇੱਥੋਂ ਸਾਰੇ ਪੰਜਾਬ ਚੋਂ ਆਏ ਆ, ਜਿਨ੍ਹਾਂ ਦੇ ਕੋਲੇ ਪੈਟਰੋਲ ਵਾਲੀਆਂ ਸ਼ੀਸ਼ੀਆਂ, ਜਿਨ੍ਹਾਂ ਦੇ ਕੋਲੇ ਹਥਿਆਰ ਆ, ਉਹਨਾਂ ਦੀ ਨਿਗਾਹ ਰੱਖ ਕੇ ਪਿੰਡਾਂ ਦੇ ਵਿੱਚ ਸਰਚ ਹੋਈ। ਤੇ ਫਿਰ ਕੀ ਹੋਇਆ? ਫਿਰ ਉੱਤੇ ਹੁਕਮ ਹਾਈ ਕੋਰਟ ਨੇ ਕੀ ਕੀਤਾ ਕਿ ਸਰਸੇ ਵਾਲੇ ਡੇਰਾ ਅੱਜ ਤੋਂ ਬਾਅਦ ਕੋਈ ਨਹੀਂ ਚੱਲੇਗਾ। ਫਿਰ ਹਾਈ ਕੋਰਟ ਦੇ ਹੁਕਮ ਦੀ ਵੀ ਉਲੰਘਣਾ ਹੈ। ਹਾਈ ਕੋਰਟ ਨੇ ਕਿਹਨੇ ਕੀਤਾ? ਜਸਟਿਸ ਸਾਰੋਂ ਨੇ, ਐਕਟਿੰਗ ਚੀਫ ਜਸਟਿਸ ਨੇ। ਨਾਲ ਦੀ ਨਾਲ ਤੁਸੀਂ ਸਾਰਿਆਂ ਨੇ ਹੁਕਮ ਸੁਣਿਆ, ਦੂਜਾ ਹੁਕਮ ਕੀਤਾ ਵੀ ਜਿੰਨੀ ਵੀ ਜਾਇਦਾਦ ਇਹਨਾਂ ਨੇ ਸਾੜੀ ਆ, ਤਬਾਹ ਕੀਤੀ ਆ, ਜਿਹੜੇ ਇਹਨਾਂ ਨੇ ਡੇਰੇ ਬਣਾਏ ਆ, ਉਹਨਾਂ ਨੂੰ ਵੇਚ ਕੇ ਉਹਨਾਂ ਦੇ ਕੋਲੋਂ ਭਰਪਾਈ ਕੀਤੀ ਜਾਊਗੀ। ਤੇ ਹੁਣ ਨਵੇਂ ਡੇਰੇ ਬਣਾ ਕੇ ਸਾਨੂੰ ਚੜਾ ਰਹੇ ਆ। ਇਸ ਕਰਕੇ ਅਸੀਂ ਪੀਸ ਚਾਹੁੰਦੇ ਆ, ਸ਼ਾਂਤੀ ਚਾਹੁੰਦੇ ਆ, ਕਿਸੇ ਨੂੰ ਤੰਗ ਨਹੀਂ ਕਰਦੇ, ਨਾ ਹਿੰਦੂ ਨੂੰ ਤੰਗ ਕਰਦੇ ਆ, ਨਾ ਮੁਸਲਮਾਨ ਨੂੰ ਤੰਗ ਕਰਦੇ ਆ, ਨਾ ਈਸਾਈ ਨੂੰ ਤੰਗ ਕਰਦੇ ਆ। ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਆ, ਕਰਦੇ ਰਵਾਂਗੇ। ਸਾਰੇ ਬੰਦਿਆਂ ਨੂੰ ਕਹਿਣੇ ਆ, ਜਿਹੜੇ ਬੰਦੇ ਕੌਮ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਆ, ਸਾਡੀ ਕੌਮ ਦੇ ਵਿੱਚ ਵਾਪਸ ਆਓ, ਤੁਹਾਡਾ ਸਨਮਾਨ ਕਰਾਂਗੇ। ਜੇ ਗੁਰੂ ਨਾਨਕ ਪਾਤਸ਼ਾਹ ਨੇ ਬਾਲਾ ਜੀ ਤੇ ਮਰਦਾਨਾ ਤੋਂ, ਤਿੰਨ ਸਿੰਘਾਂ ਤੋਂ ਬਾਬਰ ਨੂੰ ਜਾਬਰ ਕਿਹਾ, ਜੇਲ੍ਹ ਤੇ ਗਏ, ਚੱਕੀ ਪੀਸੀ, ਜੇ ਤਿੰਨਾਂ ਤੋਂ ਉਹਨਾਂ ਮਹਾਂਪੁਰਸ਼ਾਂ ਨੇ ਸਾਡੀ ਕੌਮ ਦੇ 10 ਕਰੋੜ ਸਿੱਖ ਬਣਾ ਦਿੱਤੇ ਆ ਪੂਰੇ ਵਰਲਡ ਦੇ ਵਿੱਚ, ਤੇ ਫੇਰ ਭਾਈ ਅਸੀਂ ਸਾਰਿਆਂ ਨੂੰ ਕਹਿੰਦੇ ਆ, ਸ਼ਰਨ ਆਏ ਸੋ ਕੰਠ ਲਾਏ। ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਕੌਮ ਹੈ, ਕੌਮ ਵੱਡੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਨੇ ਸਰਬੰਸ ਵਾਰ ਕੇ, ਉਹ ਸਿੱਖੋ, ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਬਿਲਕੁਲ ਤੁਹਾਨੂੰ ਸਰਦਾਰੀ ਬਖਸ਼ੀ ਹੈ, ਤੁਹਾਨੂੰ ਸਿੱਖੀ ਬਖਸ਼ੀ ਹੈ, ਤੁਹਾਨੂੰ ਪੰਜਾਬੀ ਮਾਂ ਬੋਲੀ ਬਖਸ਼ੀ ਹੈ, ਤੁਹਾਨੂੰ ਪਹਿਰਾਵਾ ਬਖਸ਼ਿਆ, ਤੁਹਾਨੂੰ ਬਾਦਸ਼ਾਹੀ ਬਖਸ਼ੀ ਹੈ, ਤੁਹਾਨੂੰ ਸਾਰਾ ਕੁਝ ਮਹਾਰਾਜ ਨੇ ਬਖਸ਼ਿਆ ਹੈ। ਆਓ ਵਾਪਸ ਗੁਰੂ ਚ ਆਓ, ਚੜ੍ਹਦੀ ਕਲਾ ਚ ਆਓ। ਜੇ ਸਾਡੀ ਸ਼੍ਰੋਮਣੀ ਕਮੇਟੀ ਨੇ, ਸਿੱਖਾਂ ਦੀ ਪਾਰਲੀਮੈਂਟ ਨੇ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ, ਤਾਂ ਅਸੀਂ ਰੋ ਰਹੇ ਹਾਂ, ਤਾਂ ਅਸੀਂ ਕੁਰਲਾ ਰਹੇ ਹਾਂ। ਜੇ ਸਿੱਖੀ ਦਾ ਪ੍ਰਚਾਰ ਹੁੰਦਾ ਤੇ ਸਾਰੀ ਸ਼੍ਰੋਮਣੀ ਕਮੇਟੀ ਅੱਜ ਉੱਥੇ ਆ ਕੇ ਬੈਠ ਜਾਂਦੀ, ਉੱਥੇ ਨਾਲ ਦੀ ਨਾਲ ਕੀਰਤਨ ਹੁੰਦਾ, ਕਥਾ ਵਾਚਕ ਹੁੰਦੀ, ਚੜ੍ਹਦੀ ਕਲਾ ਹੁੰਦੀ, ਸਿੱਖੀ ਨੂੰ ਸਮਝਾਇਆ ਜਾਂਦਾ। ਤੇ ਫਿਰ ਉਧਰ ਸਿਰਸੇ ਵਾਲੇ ਡੇਰੇ ਨੂੰ ਭੰਨਦੇ ਫਿਰਦੇ ਆ। ਤੇ ਫਿਰ ਜੇ ਕਿਤੇ ਕੌਮ 'ਚ ਸੁਚੇਤ ਹੁੰਦੀ, ਕੌਮ ਚੜ੍ਹਦੀ ਕਲਾ 'ਚ ਹੁੰਦੀ, ਸਿਰਸੇ ਵਾਲੇ ਦੇ ਡੇਰੇ ਦੇ ਬਰਾਬਰ ਇੱਕ ਵੱਡਾ ਗੁਰੂ ਘਰ ਬਣਾ ਕੇ ਚੇਂਜ ਸਿੱਖੀ ਦਾ ਪ੍ਰਚਾਰ ਹੁੰਦਾ, ਘੋੜ ਸਵਾਰੀ ਹੁੰਦੀ, ਗੱਤਕਾ ਹੁੰਦਾ, ਮੀਰੀ ਪੀਰੀ ਨਾਲ ਜੋੜਿਆ ਜਾਂਦਾ, ਸੱਚ ਦੇ ਲੜ ਲਾਇਆ ਜਾਂਦਾ, ਬਿਲਕੁਲ ਫ੍ਰੀ ਲੰਗਰ ਹੁੰਦੇ, ਫ੍ਰੀ ਸਬਜ਼ੀਆਂ ਦਿੰਦੇ। ਕੱਦੂ 6 ਰੁਪਏ ਦਾ, ਕੱਦੂ 50 ਰੁਪਏ ਦਾ, ਕੱਦੂ 60 ਰੁਪਏ ਦਾ ਨਾ ਵਿਕਦਾ। ਇਹ ਕੌਮ ਦੀ ਡਿਊਟੀ ਸੀ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਸੋਚਣਾ ਚਾਹੀਦਾ। ਮੈਂ ਲੀਡਰਾਂ ਨੂੰ ਫੇਰ ਕਹਿਣਾ, ਵੋਟਾਂ ਪੈ ਜਾਣਗੀਆਂ, ਜੇ ਕਰਮ ਚ ਹੋਇਆ ਫੇਰ ਬਣੋਗੇ, ਬਿਲਕੁਲ ਨਹੀਂ ਬਣਦੇ। ਸਾਡੀ ਡਿਊਟੀ ਮਹਾਰਾਜ ਨੇ ਲਾਈ ਉਹਦੇ ਸਿੱਖਾਂ ਦੀ ਕਿ ਭਾਈ ਚੜ੍ਹਦੀ ਕਲਾ ਦੇ ਵਿੱਚ ਕੰਮ ਕਰੋ, ਆਪਣੀ ਕੌਮ ਦਾ ਕਰੋ। ਅਸੀਂ ਭਾਵੇਂ ਢਾਈ ਟੋਟਰੂ ਆ, ਲੜੀ ਜਾਵਾਂਗੇ, ਲੜੀ ਜਾਵਾਂਗੇ। ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ, ਬਰਗਾੜੀ ਮੋਰਚੇ 'ਚ ਤਿੰਨ ਬੰਦੇ ਰਹਿ ਗਏ ਸੀ, ਉਸ ਤੋਂ ਬਾਅਦ ਲੱਖਾਂ ਦਾ ਇਕੱਠ ਹੋਇਆ ਤੇ ਕਿੱਡਾ ਹੋਇਆ? ਦੋ ਸਿੰਘਾਂ ਦੀ ਜਿਹੜੀ ਸ਼ਹੀਦੀ ਕ੍ਰਿਸ਼ਨ ਭਗਵਾਨ ਦੀ ਹੋਈ ਆ, ਪਰਚਾ ਦਰਜ ਹੋਇਆ, ਸੁਖਬੀਰ ਤੇ ਪਰਚਾ ਦਰਜ ਹੋਇਆ, ਬਾਦਲ ਤੇ ਪਰਚਾ ਦਰਜ ਹੋਇਆ, ਮਨਤਾਰ ਤੇ ਪਰਚਾ ਦਰਜ ਹੋਇਆ, ਸੈਣੀ ਤੇ ਪਰਚਾ ਦਰਜ ਹੋਇਆ, ਸਰਸੇ ਵਾਲੇ ਸਾਹਿਬ ਤੇ ਪਰਚਾ ਦਰਜ ਹੋਇਆ। ਫੜਿਆ ਕਿਹਨੇ ਕਰਾਇਆ? ਇਹਨਾਂ ਨੇ ਨਹੀਂ ਕਰਾਇਆ, ਆਹ ਸੰਗਤਾਂ ਨੇ ਜੁੜ ਕੇ ਕਰਾਇਆ। ਐਵੇਂ ਬੰਦੀ ਸਿੰਘ ਜਿਹੜੇ ਰਿਹਾਅ ਐਵੇਂ ਨਹੀਂ ਹੋਏ। ਖੰਡ ਖਾਂਦਿਆਂ ਕੌਮੀ ਇਨਸਾਫ ਮੋਰਚਾ ਲੱਗਿਆ, ਹੁਣ ਪੱਕੀ ਜ਼ਬਾਨ ਤੇ ਆਇਆ ਗੁਰਮੀਤ ਸਿੰਘ, ਕੌਮ ਨੇ ਦਬਾਅ ਨਾਲ ਲੈ ਕੇ ਆਂਦਾ। ਇਹ ਕੌਮ ਦਾ ਦਬਾਅ ਵੱਧ ਗਿਆ ਤੇ ਇਹ ਡੇਰਾ ਪ੍ਰਸ਼ਾਸਨ ਨੂੰ ਮੈਂ ਕਹਿਣਾ ਵੀ ਆਪ ਬੰਦ ਕਰ ਦੇ, ਸਾਡਾ ਜ਼ੋਰ ਕਿਉਂ ਲਾਉਣੇ ਆ? ਜੇ ਸਾਡੇ ਸਿੱਖ ਦਾ, ਸਾਡੀ ਕੌਮ ਦਾ ਕਿਸੇ ਬੰਦੇ ਦਾ ਨੁਕਸਾਨ ਹੋ ਗਿਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਸਮਝਾਉਣਾ ਚਾਹੁੰਦੇ ਆ, ਅਸੀਂ ਕਾਨੂੰਨੀ ਬੰਦੇ ਆ। ਤੇ ਫਿਰ ਜਿਹੜਾ ਲਖਨਪਾਲ ਸਾਹਿਬ ਆ, ਉਹਨਾਂ ਨੂੰ ਵੀ ਮੈਂ ਕਹਿਣਾ, ਕਾਨੂੰਨ ਦੀ ਇੱਕ ਐਪਲੀਕੇਸ਼ਨ ਲਿਖਣ, ਉਹਦੇ ਵਿੱਚ ਹਾਈ ਕੋਰਟ ਦਾ ਹੁਕਮ ਆ, ਜੱਜ ਸਾਰਿਆਂ ਦਾ ਕੱਢਣ, ਅਕਾਲ ਤਖਤ ਦਾ ਕੱਢਣ, ਉੱਥੇ ਜਾ ਕੇ ਕੇਸ ਫਾਈਲ ਕਰਨ ਕਿ ਇਸ ਨਾਲ ਫਿਰਕਾ ਪ੍ਰਸਤੀ ਫੈਲ ਸਕਦੀ ਹੈ, ਬਲੱਡ ਸ਼ੈੱਡ ਹੋ ਸਕਦਾ ਹੈ। ਜਦੋਂ ਬਲੱਡ ਸ਼ੈੱਡ ਦੀ ਗੱਲ ਆਉਂਦੀ ਹੈ, ਖੂਨ ਵਹਿ ਸਕਦਾ ਕੌਮ ਦਾ, ਤੇ ਉਹਦੇ ਤੇ ਪਾਬੰਦੀ ਪੈ ਸਕਦੀ ਹੈ। ਜੇ ਖੇਤ ਦੇ ਵਿੱਚ ਦੋ ਧਿਰਾਂ ਦਾ ਝਗੜਾ ਹੈ, ਉਹਦੇ ਤੇ ਸਟੇ ਮਿਲ ਸਕਦਾ। ਇਹ ਤਾਂ ਝਗੜਾ ਫਿਰ ਕੌਮ ਦਾ ਇਹਨਾਂ ਨਾਲ, ਇੱਥੇ ਕਿਉਂ ਨਹੀਂ ਮਿਲ ਸਕਦਾ? ਜੱਜ ਦੀ ਡਿਊਟੀ ਹੈ, ਤੇ ਜੱਜ ਨੇ ਨਾ ਵੀ ਕੀਤਾ ਹੁਕਮ, ਫਿਰ ਅਸੀਂ ਕਹਾਂਗੇ ਜੱਜ ਰਲ ਗਏ ਨਾਲ ਸਰਸੇ ਵਾਲੇ ਦੇ। ਫਿਰ ਜੇ ਅੱਗੇ ਜਾ ਕੇ ਫਿਰ ਅਦਾਲਤ ਲੱਗੀ, ਫਿਰ ਕਹਿਣਗੇ ਰਲ ਗਿਆ। ਫਿਰ ਅਸੀਂ ਕੌਮੀ ਤੌਰ ਤੇ ਤਾਂ ਦੱਸਾਂਗੇ ਵੀ ਰਲ ਕੇ ਸਾਡੇ ਗੁਰੂ ਦੀ ਬੇਅਦਬੀ ਕਰਾ ਰਹੇ ਆ, ਪਰ ਆਪਾਂ ਗੁਲਾਮ ਬੰਦੇ ਆ, ਲੜੀ ਚੱਲੀਏ, ਲੜੀ ਚੱਲੀਏ। ਅਸੀਂ 5 ਤਰੀਕ ਨੂੰ ਸਾਰੇ ਇਕੱਠੇ ਹੋ ਕੇ, 7 ਤਰੀਕ ਨੂੰ ਸਾਰੇ ਇਕੱਠੇ ਹੋ ਕੇ ਕੋਟੜਾ ਪਿੰਡ ਦੇ ਵਿੱਚ ਬੈਠ ਕੇ ਅਰਦਾਸ ਕਰਕੇ, ਗੁਰਮਤਾ ਕਰਕੇ, ਫਿਰ ਅਸੀਂ ਸਾਹਮਣੇ ਪੀਸਫੁਲੀ ਢੰਗ ਦੇ ਨਾਲ ਡੇਰੇ ਦੇ ਸਾਹਮਣੇ ਅਸੀਂ ਧਰਨਾ ਮਾਰਾਂਗੇ, ਅਗਲਾ ਫੈਸਲਾ ਕੌਮ ਕਰੇਗੀ। ਧਰਨਾ ਪੀਸਫੁਲੀ ਤੇ ਡੈਮੋਕ੍ਰੈਟਿਕ ਹੋਏਗਾ ਤੇ ਫਿਰ ਉਹਦੇ ਵਿੱਚ ਜੇ ਕਿਸੇ ਨੇ ਸ਼ਰਾਰਤ ਕੀਤੀ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਗੀ। ਅਸੀਂ ਨਾ ਸ਼ਰਾਰਤੀ ਬੰਦੇ ਆ, ਨਾ ਸ਼ਰਾਰਤ ਕਰਦੇ ਆ। ਤੁਸੀਂ ਸ਼ਰਾਰਤ ਕੀਤੀ ਡੇਰਾ ਖੋਲ੍ਹ ਕੇ, ਅਸੀਂ ਤੁਹਾਡੀ ਸ਼ਰਾਰਤ ਨੂੰ ਰੋਕਣਾ ਚਾਹੁੰਦੇ ਆ। ਤੁਸੀਂ ਗੈਰ ਕਾਨੂੰਨੀ ਬੰਦੇ ਹੋ, ਅਸੀਂ ਕਾਨੂੰਨੀ ਬੰਦੇ ਕੱਲ੍ਹ ਨੂੰ ਉੱਥੇ ਜਾ ਕੇ ਇਹਨੂੰ ਮੰਗ ਕਰਾਂਗੇ, ਕਿਉਂਕਿ ਹੁਕਮ ਅਕਾਲ ਤਖਤ ਦਾ ਹੈ, ਅਕਾਲ ਤਖਤ ਸਾਰੀ ਕੌਮ ਦਾ ਹੈ, ਸਾਰਿਆਂ ਦਾ। ਇਸ ਕਰਕੇ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਕਿ ਇਹਨੂੰ ਤੁਰੰਤ ਬੰਦ ਕੀਤਾ ਜਾਵੇ ਤੇ ਇਹਨਾਂ ਦੇ ਅੱਗੋਂ ਗਨਮੈਨ ਵੀ ਚੱਕੋ ਨਾ। ਆ ਜਿਹੜੇ ਸਾਡੇ ਸਿੰਘ ਆ, ਇਹਨਾਂ ਨੂੰ ਧਮਕੀਆਂ ਦਿੰਦੇ, ਇਹਨਾਂ ਨੂੰ ਤਾਂ ਕੋਈ ਦਿੱਤਾ ਨਹੀਂ, ਪਰ ਅਸੀਂ ਮੰਗਦੇ ਮੁੰਗਦੇ ਤਾਂ ਨਹੀਂ, ਉਹਨਾਂ ਨੂੰ ਗਨਮੈਨ ਵੀ ਦੇਤੇ। ਜਦੋਂ ਤੁਸੀਂ ਦੋਸ਼ੀ ਨੂੰ ਸ਼ਹਿ ਦਿਓਗੇ, ਉਹ ਦੋਸ਼ੀ ਵਧੂਗਾ। ਇਸ ਕਰਕੇ ਦੋਸ਼ੀਆਂ ਨੂੰ ਸ਼ਹਿ ਨਾ ਦਿੱਤੀ ਜਾਵੇ। ਸਾਰੇ ਉੱਥੇ ਚੜ੍ਹਦੀ ਕਲਾ ਚ ਆਏ, ਮਹਾਰਾਜ ਸਾਨੂੰ ਚੜ੍ਹਦੀ ਕਲਾ ਚ ਰੱਖੇ। ਮੀਟਿੰਗ ਬਹੁਤ ਸੋਹਣੀ ਹੋਈ ਹੈ, ਚੜ੍ਹਦੀ ਕਲਾ ਹੋਈ ਹੈ, ਅਣਖੀ ਸਿੱਖਾਂ ਦੀ ਹੋਈ ਹੈ। ਇਹਦੇ ਵਿੱਚ ਜਿੱਤਾਂਗੇ ਜ਼ਰੂਰ। ਮਹਾਰਾਜ ਕਹਿੰਦੇ ਆ, ਕੂੜ ਨਖੁੱਟੇ ਨਾਨਕਾ, ਓੜਕ ਸੱਚ ਰਹੀ, ਸੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਧੰਨਵਾਦ ਜੀ।